ਬੇਦੀ ਮਨ ਲਵਟਿਓ ਜੇ ਹੈ ਪਿੰਡ ਤਲਵੰਡੀ ਬੁੱਧ ਸਿੰਘ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਜਿੱਥੇ ਅੱਜ ਖਣਪਾਠ ਰੰਭੋ ਕੀਤੇ ਗਏ ਆ ਮਮਾ ਮੰਗਣਾ 600 ਨੂੰ ਦੇਣ ਹਾਰ ਮੇਲਾ ਬੜੀ ਧੂਤ ਨਾਲ ਮਲਾਇਆ ਜਾ ਰਿਹਾ ਹੈ ਰੱਬੋ ਅਸ਼ਾ ਪਿੰਡੋਂ ਉਮਰਦਾ ਗੁਰੂ ਸਾਹਿਬ ਜਸਨਾ ਮੇਲੇ ਮੇਨ ਜੀ ਜੇਹਰ ਆਉਂਦਾ ਉਹ ਸੁਨੇਹਾ ਕਹੂਰੇ ਮਨਾ ਹੁ ਹੈ ਪਰ ਆਪਣੇ